ਦਫ਼ਤਰ ਦੇ ਵਿੱਚ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਜੀ ਵੀ ਪਹੁੰਚੇ ਨੇ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ। ਸਰ, ਪੰਜਾਬ ਕੇਸਰੀ ਗਰੁੱਪ ਹਮੇਸ਼ਾ ਮਾਨਵਤਾ ਦੀ ਸੇਵਾ ਦੇ ਲਈ ਕੰਮਾਂ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਆ ਵੱਧ ਚੜ੍ਹ ਕੇ ਪਾਉਂਦਾ। ਜਿਹੜਾ ਪੰਜ ਤਰੀਕ ਨੂੰ ਸਰ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਉਹਦੀਆਂ ਤਿਆਰੀਆਂ ਨੂੰ ਲੈ ਕੇ ਉਹਦੇ ਤੁਹਾਡੇ ਵੱਲੋਂ ਕੀ ਸਹਿਯੋਗ ਹੈ ਸਰ?
ਦੇਖੋ, ਪੰਜਾਬ ਕੇਸਰੀ ਗਰੁੱਪ ਖੰਨਾ ਵੱਲੋਂ ਹਰ ਸਾਲ ਹੀ ਅ, ਇਹ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਉਹ ਲੱਗਦਾ ਹੈ, ਅ, ਜਿਹਦੇ ਵਿੱਚ ਸਾ ਕਮਲਜੀਤ ਸਿੰਘ ਕਮਲ, ਸਾਡੇ ਜਿਹੜੇ ਇੱਥੇ ਦੇ ਇੰਚਾਰਜ ਨੇ ਪੰਜਾਬ ਕੇਸਰੀ ਗਰੁੱਪ ਦੇ, ਉਹਨਾਂ ਦੀ ਪੂਰੀ ਟੀਮ ਬਹੁਤ ਮਿਹਨਤ ਦੇ ਨਾਲ, ਬੜੇ ਲਗਨ ਦੇ ਨਾਲ ਅ, ਇਸ ਕੈਂਪ ਦਾ ਆਯੋਜਨ ਕਰਦੇ ਨੇ, ਕਿਉਂਕਿ ਪੰਜਾਬ ਕੇਸਰੀ ਗਰੁੱਪ ਨੇ ਹਮੇਸ਼ਾ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਆਪਣੀ ਕੁਰਬਾਨੀ ਦਿੱਤੀ, ਆਪਣਾ ਖੂਨ ਡੋਲ੍ਹਿਆ।
ਮਾਈਕ ਆ ਰਿਹਾ
ਅ, ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀਵੀਂ ਇਹ ਜਿਹੜੀ ਹੈ ਉਹ ਸ਼ਹਾਦਤ ਦਿਵਸ ਜਿਹੜਾ ਅਸੀਂ ਇੱਕ ਖੂਨਦਾਨ ਕੈਂਪ ਦੇ ਤੌਰ ਤੇ ਮਨਾ ਰਹੇ ਹਾਂ। ਔਰ ਮੈਂ ਅਪੀਲ ਵੀ ਕਰਦਾ ਸਾਰੇ ਆਪਣੇ ਖੰਨਾ ਨਿਵਾਸੀਆਂ ਨੂੰ ਕਿ ਵੱਧ ਚੜ੍ਹ ਕੇ ਇਸ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਈਏ, ਤਾਂ ਜੋ ਜਿਸ ਮਕਸਦ ਦੇ ਲਈ ਇਹਨਾਂ ਸਾਡੇ ਮਹਾਨ ਜਿਹੜੇ ਸਾਡੇ ਇਹ ਆਗੂ ਹੋਏ ਨੇ, ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਲਈ ਆਪਣਾ ਖੂਨ ਡੋਲ੍ਹਿਆ, ਸੋ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਅਸੀਂ ਦੇ ਸਕੀਏ ਕਿ ਇੱਕ ਮਨੁੱਖਤਾ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਈਏ। ਔਰ ਖੂਨਦਾਨ ਕਿਉਂਕਿ ਹਰੇਕ ਅ, ਅ, ਜਿਹੜਾ ਮਰੀਜ਼ ਆ ਉਹਦੀ ਲੋੜ ਲੋੜ ਹੈਗੀ ਆ, ਸੋ ਉਸ ਲੋੜ ਨੂੰ ਪੂਰੇ ਕਰਨ ਦੇ ਲਈ ਇਹ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ। ਔਰ ਇਸ ਪੂਰੇ ਅ, ਸਾਲ ਦਾ ਹਰ ਸਾਲ 'ਚ ਇਹ ਇੱਕ ਅ, ਬੜਾ ਹੀ ਨਿਵੇਕਲਾ ਤੇ ਬਹੁਤ ਹੀ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਲੱਗਦਾ ਔਰ ਜਿਹਦੇ ਨਾਲ ਅਸੀਂ ਸਹੀ ਮਾਇਨਿਆਂ 'ਚ ਮਨੁੱਖਤਾ ਦੀ ਸੇਵਾ ਕਰ ਸਕਦੇ ਹਾਂ, ਕਿਉਂਕਿ ਪੰਜਾਬ ਕੇਸਰੀ ਗਰੁੱਪ ਨੇ ਆਪਣੀ ਕਲਮ ਦੇ ਨਾਲ ਵੀ ਬੜੀ ਨਿਡਰਤਾ ਦੇ ਨਾਲ ਅ, ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਆਪਣੀ ਕਲਮ ਚਲਾਈ ਹੈ। ਔਰ ਪੰਜਾਬ ਦੇ ਵਿੱਚ ਜਦੋਂ ਬਹੁਤ ਮਾੜੇ ਦੌਰ ਸੀਗਾ, ਬੜਾ ਅ, ਇੱਥੇ ਅੱਤਵਾਦ ਸੀਗਾ, ਉਸ ਸਮੇਂ ਵੀ ਪੰਜਾਬ ਕੇਸਰੀ ਗਰੁੱਪ ਅੱਗੇ ਹੋ ਕੇ ਅ, ਪੰਜਾਬ ਦੀ ਅਮਨ ਸ਼ਾਂਤੀ ਲਈ ਲੜਦਾ ਰਿਹਾ ਔਰ ਜਿਹਦੇ ਸਦਕਾ ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ, ਪੰਜਾਬ ਤਰੱਕੀ ਕਰ ਰਿਹਾ। ਤੋ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜਿਹੜੇ ਅਸੀਂ ਅਮਨ ਪਸੰਦ ਲੋਕ ਆ, ਜਿਹੜੇ ਪੰਜਾਬ ਦੀ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਆ, ਜਿਹੜੇ ਦੇਸ਼ ਦੀ ਏਕਤਾ ਅਖੰਡਤਾ ਦੇ ਵਿੱਚ ਵਿਸ਼ਵਾਸ ਕਰਨ ਵਾਲੇ ਅਸੀਂ ਲੋਕ ਆ, ਅਸੀਂ ਸਾਰੇ ਇਕੱਠੇ ਹੋ ਕੇ ਅ, ਇਸ ਬਲੀਦਾਨ ਦਿਵਸ ਨੂੰ ਵੀ ਮਨਾਈਏ ਔਰ ਜਿਹੜਾ ਖੂਨਦਾਨ ਕੈਂਪ ਆ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਈਏ।
ਸਰ, ਇਹ ਕਿਹੜੀ ਜਗ੍ਹਾ ਤੇ ਲੱਗ ਰਿਹਾ, ਟਾਈਮਿੰਗ ਕੀ ਹੈ?
ਇਹ ਖੰਨੇ ਸ਼ਹਿਰ ਦੇ ਵਿੱਚ ਲੱਗ ਰਿਹਾ ਔਰ ਸਵੇਰ ਤੋਂ ਹੀ ਸ਼ੁਰੂ ਹੋ ਜਾਂਦਾ। ਸਵੇਰ ਤੋਂ ਸ਼ੁਰੂ ਹੋ ਕੇ ਇਹ ਜਦੋਂ ਤੱਕ ਜਿਹੜੇ, ਕਿਉਂਕਿ ਡਾਕਟਰ ਟੀਮ ਜਿਹੜੀ ਜਿਵੇਂ ਜਿਵੇਂ ਗਾਈਡ ਕਰਦੀ ਆ ਕਿ ਬਲੱਡ ਜਿਹੜਾ ਕਿੰਨਾ ਦੇਰ ਅ, ਜਿਹੜਾ ਵਾ ਉਹ ਅ, ਰੱਖਿਆ ਜਾ ਸਕਦਾ, ਸੁਰੱਖਿਅਤ ਰੱਖਿਆ ਜਾ ਸਕਦਾ, ਉਦੋਂ ਦੇਰ ਤੱਕ ਇਹ ਜਿਹੜਾ ਕੈਂਪ ਉਹ ਜਾਰੀ ਰਹੇਗਾ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਮੀਡੀਆ ਵਾਲੇ ਮੇਰੇ ਭਰਾ ਅੱਜ ਪੰਜਾਬ ਕੇਸਰੀ ਆਫਿਸ ਖੰਨਾ ਦੇ ਵਿੱਚ ਪਹੁੰਚੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਮੈਂ ਇਹ ਦੱਸਣਾ ਚਾਹੁੰਦਾ ਵੀ ਹਰ ਸਾਲ ਤਕਰੀਬਨ ਪਿਛਲੇ ਸੱਤ ਅੱਠ ਸਾਲਾਂ ਤੋਂ ਪੰਜਾਬ ਕੇਸਰੀ ਗਰੁੱਪ ਖੰਨਾ ਵੱਲੋਂ ਇਹ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਵਾਰ ਵੀ ਇਹ ਖੂਨਦਾਨ ਕੈਂਪ ਪੰਜ ਤਰੀਕ ਨੂੰ, ਪੰਜ ਸਤੰਬਰ ਨੂੰ I D palace, I D banquet hall ਜਿਹੜਾ ਉੱਥੇ ਲਗਾਇਆ ਜਾ ਰਿਹਾ ਹੈ। ਤੇ ਹਰ ਸਾਲ ਵਾਂਗ ਮੈਨੂੰ ਪੂਰਨ ਉਮੀਦ ਹੈ ਵੀ ਜਿਵੇਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਖੂਨਦਾਨੀ ਨੇ ਖੂਨਦਾਨ ਕਰਨ ਆਉਂਦੇ ਨੇ, ਤੇ ਇਸ ਵਾਰ ਵੀ ਵੱਡੀ ਗਿਣਤੀ ਦੇ ਵਿੱਚ ਹੀ ਖੂਨਦਾਨ ਕਰਨ ਜਿਹੜੇ ਲੋਕ ਪਹੁੰਚਣਗੇ। ਤੇ ਮੈਂ ਦੱਸਣਾ ਚਾਹੁੰਦਾ ਲਾਲਾ ਜਗਤ ਨਾਰਾਇਣ ਜੀ, ਜਿਨ੍ਹਾਂ ਨੇ ਦੇਸ਼ ਦੀ ਅਮਨ ਸ਼ਾਂਤੀ ਅਤੇ ਅੱਤਵਾਦ ਦੇ ਵਿਰੁੱਧ ਲੜਦਿਆਂ ਆਪਣਾ ਬਲੀਦਾਨ ਦਿੱਤਾ ਹੈ, ਆਪਣਾ ਖੂਨ ਡੋਲ੍ਹਿਆ ਹੈ। ਤੇ ਅੱਜ ਸਾਡਾ ਵੀ ਫਰਜ਼ ਬਣਦਾ ਹੈ ਵੀ ਜੇ ਅੱਜ ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਇਹ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ, ਵੀ ਇਹਦੇ ਵਿੱਚ ਉਸ ਜਿਹੜੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਦੇਸ਼ ਲਈ ਆਪਣਾ ਖੂਨ ਡੋਲ੍ਹਿਆ, ਉਹਨਾਂ ਲਈ ਖੂਨਦਾਨ ਕਰਕੇ ਉਹਨਾਂ ਨੂੰ ਇਹ ਸ਼ਰਧਾਂਜਲੀ ਦਈਏ। ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਅਭਿਜੇ ਚੋਪੜਾ ਜੀ ਦੀ ਜਿਹੜੀ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ, ਤੇ ਇਹਦੇ ਵਿੱਚ ਸਾਰੇ ਆਪਾਂ ਵੱਧ ਚੜ੍ਹ ਕੇ ਜਿਹੜਾ ਸਾਰੇ ਸ਼ਹਿਰ ਵਾਸੀ ਸਹਿਯੋਗ ਕਰੀਏ। ਤੇ ਮੈਨੂੰ ਪੂਰਨ ਆਸ ਹੈ ਵੀ ਹਰ ਵਾਰ ਜਿਵੇਂ ਸਾਨੂੰ ਪੂਰਨ ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਦਾ ਹੈ, ਤੇ ਇਸ ਵਾਰ ਵੀ ਪੂਰਾ ਸਹਿਯੋਗ ਮਿਲੇਗਾ।
ਸਰ, ਕਿੰਨੇ ਯੂਨਿਟ ਕਨੈਕਟ ਕਰਨ ਦੀ ਤੁਹਾਡੀ ਉਹ ਹੈ ਪਲੈਨਿੰਗ ਹੈ ਜੀ?
ਦੇਖੋ, ਪਿਛਲੀ ਵਾਰ ਵੀ ਚਾਰ ਸੌ ਤੋਂ ਪੰਜ ਸੌ ਦੇ ਕਰੀਬ ਸਾਡੇ ਜਿਹੜੇ ਯੂਨਿਟ ਹੋਏ ਸੀ, ਉਸ ਤੋਂ ਪਿਛਲੇ ਸਾਲ ਛੇ ਸੌ ਤੋਂ ਸੱਤ ਸੌ ਦੇ ਵਿੱਚ ਸੀਗੇ। ਤੇ ਸਾਨੂੰ ਇਸ ਵਾਰ ਵੀ ਉਮੀਦ ਪੂਰੀ ਹੈ ਵੀ ਅਸੀਂ ਜਿਹੜਾ ਸਾਡਾ ਛੇ ਸੌ ਦਾ ਜਿਹੜਾ ਟਾਰਗੇਟ ਹੈਗਾ ਪਿਛਲੀ ਵਾਰ ਦਾ, ਉਹਨੂੰ ਤਾਂ ਅਸੀਂ ਜ਼ਰੂਰ ਚਾਹੁੰਦੇ ਹਾਂ ਵੀ ਅਸੀਂ ਉਹਨੂੰ ਅਚੀਵ ਕਰੀਏ। ਤੇ ਉਸ ਕਰਕੇ ਜਿਹੜੇ ਅਸੀਂ ਲਗਾਤਾਰ ਜਿੰਨੀਆਂ ਵੀ ਸਾਡੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਿਹੜੀਆਂ ਸਾਨੂੰ ਹਰ ਵਾਰ ਸਹਿਯੋਗ ਦਿੰਦੀਆਂ ਨੇ, ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ, ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇ, ਸਭ ਵੱਲੋਂ ਜਿਹੜਾ ਸਾਨੂੰ ਸਹਿਯੋਗ ਮਿਲਦਾ ਹੈ। ਅੱਜ ਹਰ ਜਿਹੜਾ ਜਿਹੜੀ ਵੀ ਧਾਰਮਿਕ ਜਾਂ ਲੋਕ ਸਮਾਜਿਕ ਸੰਸਥਾਵਾਂ ਸਾਰਿਆਂ ਜਿਹੜੀਆਂ ਜ਼ੋਰ ਲਗਾ ਰਹੀਆਂ ਨੇ, ਵੱਧ ਤੋਂ ਵੱਧ ਖੂਨਦਾਨ ਕਰਨ ਵਾਸਤੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ। ਮੀਟਿੰਗਾਂ ਦਾ ਜਿਹੜਾ ਹਰ ਰੋਜ਼ ਜਿਹੜਾ ਸਿਲਸਿਲਾ ਉਹ ਜਾਰੀ ਹੈ ਤੇ ਹਜੇ ਵੀ ਪੰਜ ਤਰੀਕ ਦੇ ਵਿੱਚ ਤਿੰਨ ਚਾਰ ਦਿਨ ਰਹਿੰਦੇ ਨੇ ਤੇ ਹੋਰ ਵੀ ਜਿਹੜਾ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਜਿਹੜਾ ਸਾਡਾ ਇਹ ਜਿਹੜਾ ਟੀਚਾ ਹੈ ਵੀ ਇਹਨੂੰ ਅਸੀਂ ਪੂਰਾ ਕਰੀਏ।
ਕਿੰਨੇ ਕਿਹੜੇ ਬਲੱਡ ਬੈਂਕ ਦੀਆਂ ਟੀਮਾਂ ਜਿਹੜੀਆਂ ਨੇ ਪਹੁੰਚ ਰਹੀਆਂ ਨੇ?
ਕਮਲ ਜੀ, ਜਿਹੜੇ ਯੂਨਿਟ ਦੀਆਂ ਕਲੈਕਸ਼ਨਸ ਨੇ
ਇੱਥੇ ਫਿਲਹਾਲ ਤਾਂ ਕੀ ਹੈ ਵੀ ਇਹ ਜਿਹੜਾ ਇੱਕ ਨਾ ਬਹੁਤ ਵੱਡਾ ਜਿਹੜਾ ਜਦੋਂ ਖੂਨਦਾਨ ਨਾ ਜਿਹੜਾ ਜਦੋਂ ਛੋਟ ਥੋੜਾ ਹੋਵੇ ਉੱਥੇ ਆਪਾਂ ਦੋ ਤਿੰਨ ਟੀਮਾਂ ਬੁਲਾ ਸਕਦੇ ਹਾਂ। ਇਹ ਇੱਥੇ ਨਾ ਸਾਨੂੰ ਤਕਰੀਬਨ ਇੱਕ ਦਿਨ ਦੋ ਦਿਨ ਪਹਿਲਾਂ ਤੋਂ ਹੀ ਟੀਮਾਂ ਉੱਥੇ ਆ ਕੇ ਉਹ ਆਪਣੀ ਰਿਹਰਸਲ ਕਰਦੀਆਂ ਨੇ। ਇਸ ਕਰਕੇ ਅਸੀਂ ਜਿਹੜੀ ਖੰਨਾ ਨਰਸਿੰਗ ਹੋਮ ਦੇ ਬਲੱਡ ਬੈਂਕ ਦੀ ਟੀਮ ਹੈ ਉਹ ਬੁਲਾਉਂਦੇ ਹਾਂ, ਕਿਉਂਕਿ ਉਹ ਇੱਕ ਦਿਨ ਪਹਿਲਾਂ ਵੀ ਉੱਥੇ ਆ ਕੇ ਪ੍ਰੋਪਰ, ਕਿਉਂਕਿ ਜੇ ਪੰਜ ਛੇ ਸੌ ਬੰਦੇ ਦਾ ਆਪਾਂ ਅਰੇਂਜਮੈਂਟ ਕਰਨਾ ਹੈ ਨਾ ਤਾਂ ਉਹ ਸੌਖਾ ਕੰਮ ਨਹੀਂ ਹੈਗਾ, ਕਿਉਂਕਿ ਇਹਦੇ ਲਈ ਬਹੁਤ ਇੱਕ ਸਿਸਟਮ ਨਾਲ ਚਲਾਉਣਾ ਪੈਂਦਾ ਹੈ। ਉੱਥੋਂ ਨਾਲ ਦੀ ਨਾਲ ਖੂਨ ਕਲੈਕਟ ਬਲੱਡ ਕਲੈਕਟ ਕਰਕੇ ਵੀ ਪਹੁੰਚਾਉਣਾ ਪੈਂਦਾ। ਜ਼ਿਆਦਾ ਦੇਰ ਆਪਾਂ ਉੱਥੇ ਰੱਖ ਵੀ ਨਹੀਂ ਸਕਦੇ ਕਿਉਂਕਿ ਦੋ ਵਜੇ ਤੱਕ ਇਹ ਚੱਲਣਾ ਹੁੰਦਾ ਹੈ ਤੇ ਉਸ ਕਰਕੇ ਉਹ ਪੂਰਾ ਮੈਨੇਜ ਜਿਹੜਾ ਬੰਦਾ ਕਰਦਾ, ਅਸੀਂ ਉਹਨਾਂ ਨੂੰ ਹੀ ਚਾਹੁੰਦੇ ਹੁੰਦੇ ਹਾਂ ਵੀ ਸਾਡੇ ਨਾਲ ਉਹੀ ਕੰਮ ਕਰਨ ਤੇ ਉਹਨਾਂ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ ਤੇ ਇੱਕ ਦਿਨ ਪਹਿਲਾਂ ਦੋ ਦਿਨ ਪਹਿਲਾਂ ਵੀ ਉਹ ਸ਼ੁਰੂ ਕਰ ਦਿੰਦੇ ਨੇ ਉੱਥੇ ਆ ਕੇ ਸਾਰਾ ਕੁਝ ਸੈਟਿੰਗ ਕਰਾਉਣਾ।
ਕਮਲ ਜੀ, ਜਿਹੜੀ ਬਲੱਡ ਦੀ ਕਲੈਕਸ਼ਨ ਹੈ, ਫਿਰ ਤੁਸੀਂ ਅੱਗੇ ਫਰਦਰ ਅੱਗੇ ਕਿੱਥੇ ਦੇ ਪਹੁੰਚਾਉਂਦੇ ਹੋ, ਕਿੱਥੇ ਡਿਪੋਜ਼ਿਟ ਕਰਾਉਂਦੇ ਹੋ?
ਇਹ ਉਹ ਬਲੱਡ ਬੈਂਕ ਕੋਲ ਹੀ ਜਾਂਦਾ ਜੀ, ਉੱਥੋਂ ਆਪਾਂ ਨੂੰ ਸਭ ਨੂੰ ਜੋ ਵੀ ਜਿੰਨਾ ਨੂੰ ਲੋੜ ਹੁੰਦੀ।
ਖੰਨੇ ਦੇ ਬਲੱਡ ਬੈਂਕ ਕੋਲ ਜਾਂਦਾ ਜਾਂ ਲੁਧਿਆਣੇ?
ਹਾਂਜੀ ਹਾਂਜੀ ਹਾਂਜੀ।
ਮੁੱਖ ਮਹਿਮਾਨ ਕੌਣ ਆ ਰਿਹਾ ਜੀ ਫਿਰ ਇਸ ਦਿਨ ਦਾ?
ਉਸ ਦਿਨ ਮੁੱਖ ਮਹਿਮਾਨ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਨੇ, ਹਰਚੰਦ ਸਿੰਘ ਬਰਸਟ ਜੀ ਨੇ ਤੇ ਸਾਡੇ ਅਭਿਜੇ ਚੋਪੜਾ ਜੀ ਡਾਇਰੈਕਟਰ ਪੰਜਾਬ ਕੇਸਰੀ ਗਰੁੱਪ ਵੱਲੋਂ ਉਹ ਵੀ ਪਹੁੰਚ ਰਹੇ ਨੇ। ਉਸ ਤੋਂ ਇਲਾਵਾ ਡਾਕਟਰ ਅਮਰ ਸਿੰਘ ਜੀ, ਗੁਰਕੀਰਤ ਜੀ, ਦੁੱਲੋ ਸਾਹਿਬ, ਯਾਨੀ ਕਿ ਜਿੰਨੀਆਂ ਵੀ ਸਾਡੇ ਇਲਾਕੇ ਦੀਆਂ ਰਾਜਨੀਤਿਕ ਤੇ ਧਾਰਮਿਕ ਸੰਤ ਮਹਾਂਪੁਰਸ਼ ਸਭ ਸਾਡੇ ਮੁੱਖ ਮਹਿਮਾਨ ਹੀ ਨੇ, ਸਭ ਸਭ ਪਹੁੰਚ ਰਹੇ ਨੇ।
Thank
right, ਕਿੰਨੇ ਵਜੇ ਸ਼ੁਰੂ ਹੋ ਜਾਣਾ ਜੀ ਕੈਂਪ?
ਨੌ ਵਜੇ ਸ਼ੁਰੂ ਹੋ ਜਾਣਾ ਜੀ।
thank you sir, thank you ਜੀ।